ਕੈਨੇਡਾ ਦੀ ਠੰਡ ਜਦੋਂ video ਵਿੱਚ ਦੇਖਦੇ ਸੀਗੇ ਤਾਂ ਇੱਦਾਂ ਹੀ ਲੱਗਦਾ ਹੁੰਦਾ ਸੀ, ਯਾਰ ਮੈਂ ਨਹੀਂ ਇੱਥੋਂ ਦੀ ਠੰਡ ਹੈ ਜਿਹੜੀ ਉਹ ਝੱਲ ਸਕਦਾ। ਪਰ ਆਪਾਂ ਜਿੱਦਾਂ ਦੇ ਮੌਸਮ 'ਚ ਰਹਿੰਦੇ ਯਾਰ, ਜਾਂ ਜਿੱਦਾਂ ਦੇ ਕਲਚਰ 'ਚ, ਐਨਵਾਇਰਮੈਂਟ 'ਚ ਰਹਿੰਦੇ ਹਾਂ, ਤਾਂ ਉੱਦਾਂ ਦੀ ਹੋ ਜਾਂਦੇ ਹਾਂ। ਤਾਂ ਬਰਫ਼ ਬਹੁਤ ਪੈ ਗਈ ਆ, ਤੁਸੀਂ ਦੇਖ ਸਕਦੇ ਆ ਪਿੱਛੇ। ਪਰ ਕੀ ਆ, ਹੁਣ ਇੱਦਾਂ ਲੱਗਦਾ ਨਹੀਂ ਗਾ ਕਿ ਜਿਵੇਂ ਠੰਡ ਹੁੰਦੀ ਆ। ਬਾਹਰ ਜਦੋਂ ਪੰਜਾਬ ਸੀਗੇ ਤਾਂ ਬਾਹਰ ਨਿਕਲਣ ਤੋਂ ਪਹਿਲਾਂ ਮੈਂ ਹਰ ਇੱਕ ਚੀਜ਼ ਪਹਿਲਾਂ ਟੋਪੀ, ਗਲਵਜ਼, ਹਰ ਇੱਕ ਚੀਜ਼ ਲੈ ਕੇ ਫੇਰ ਹੀ ਨਿਕਲਦਾ ਹੁੰਦਾ ਸੀਗਾ। ਇੱਥੇ ਵੀ ਇੱਦਾਂ ਹੀ ਨਿਕਲੀਦਾ। ਇਹ ਤਾਂ ਮੈਂ ਚਲੋ ਹੁਣ ਇੱਥੋਂ ਥੋੜ੍ਹਾ ਜਿਹਾ ਘਰ ਤੋਂ ਬਾਹਰ ਨਿਕਲਣਾ ਸੀਗਾ, ਇਸ ਲਈ ਮੈਂ ਇੰਨਾ ਉੱਪਰ ਕੋਈ ਗਲਵਜ਼ ਜਾਂ ਟੋਪੀ ਨਹੀਂ ਲਈ। ਪਰ ਇੰਨੀ ਵੀ ਮਤਲਬ ਠੰਡ ਹੁੰਦੀ ਆ, ਪਰ ਜੇ ਆਪਾਂ ਕੱਪੜੇ ਆਪਣੇ ਸਾਰੀਆਂ ਚੀਜ਼ਾਂ, ਬੂਟ ਵਗੈਰਾ ਸਹੀ ਪਾਏ ਹੋਣ ਤਾਂ ਫੀਲ ਨਹੀਂ ਹੁੰਦਾ ਗਾ। ਤਾਂ ਦੇਖ ਸਕਦੇ ਆ। ਤਾਂ ਇੰਡੀਆ ਵਿੱਚ ਮੈਂ ਜੇ ਦੁਕਾਨ 'ਤੇ ਵੀ ਜਾਣਾ ਹੁੰਦਾ ਸੀ ਘਰੋਂ ਬਾਹਰ ਨਿਕਲ ਕੇ, ਤਾਂ ਮੈਂ ਪਹਿਲਾਂ ਸਾਰੇ ਕੱਪੜੇ ਲੱਤੇ ਆਪਦੇ ਜਿਹੜੇ ਉਹ ਪਾ ਕੇ ਫੇਰ ਹੀ ਨਿਕਲਦਾ ਹੁੰਦਾ ਸੀਗਾ। ਤਾਂ ਇੱਥੇ ਆ ਕੇ ਬਹੁਤ ਚੇਂਜ ਹੋ ਗਿਆ ਯਾਰ। Snow ਆ ਜਿਹੜੀ ਉਹ ਉੱਪਰ ਉੱਡ ਉੱਡ ਪਈ ਜਾਂਦੀ ਆ। ਜਦੋਂ ਯਾਰ ਇੱਦਾਂ ਦਾ ਐਨਵਾਇਰਮੈਂਟ ਹੁੰਦਾ ਹੈ ਤਾਂ ਬੰਦੇ ਨੂੰ ਥੋੜ੍ਹਾ ਜਿਹਾ ਇੰਜੋਏ ਵੀ ਕਰਨਾ ਚਾਹੀਦਾ। ਓਹ ਯਾਰ, ਕੁਦਰਤ ਦਾ ਜਿਹੜਾ ਨਜ਼ਾਰਾ ਇਹਨੂੰ ਥੋੜ੍ਹਾ ਜਿਹਾ ਇੰਜੋਏ ਕਰਨਾ ਚਾਹੀਦਾ।